ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਬਲੌਗ ਦੀ ਕਰਤੀ ਸਟਾਰਟਿੰਗ ਤੇ ਜਾਨਵਰ ਆਪਾਂ ਦਈਏ ਡਾ ਦੋ ਕੁ ਤਾਂ ਇੱਧਰ ਆ, ਮੈਂ ਲਿਆਉਣਾ ਫੜ ਕੇ। ਲਓ ਜੀ, ਆਹ ਫੜ ਲਿਆ ਆਪਣਾ ਲਾਲ ਗਿੱਚੀ ਵਾਲਾ, ਮਾਰ ਗਏ ਓਲਾ ਬਾਬੇ ਦਾ ਨਾਂ ਲੈ ਕੇ। ਓਹੋ, ਹੋ ਜਾਂਦਾ। ਬਾਕੀ ਫੜ ਗਏ ਇੱਧਰੋਂ। ਤੇ ਸਫਾਈ ਅੱਜ ਬਾਈ ਮੈਂ ਕਰਤੀ ਆ ਖੁੱਡੇ ਦੀ, ਕਰੋ ਚੈੱਕ ਫਿਰ। ਅੱਜ ਟਾਈਮ ਨਹੀਂ ਉੱਠ ਖੜੇ, ਪਾਣੀ ਵਾਲੇ ਜਾਨਵਰ ਛੱਡੇ, ਉਹ ਤੁਹਾਨੂੰ ਦੱਸਦੇ ਆ ਕਿਹੜੇ ਕਿਹੜੇ ਚਾਰ ਪੰਜ ਛੱਡੇ ਆ। ਇੱਥੋਂ ਫੜ ਗਏ ਪਹਿਲਾਂ ਤਾਂ ਆਹ ਫੜ ਲਈ ਆਪਣੀ ਸਾਤੇ ਵਾਲੀ, ਇਹਨੂੰ ਛੱਡ ਦਗੇ, ਫਿਰ ਫੜਾਂਗੇ ਚੀਨੀ। ਲਓ ਬਾਈ ਸਾਤੇ ਵਾਲੀ, ਚੱਲ ਵੀ ਚੱਲ ਵੀ ਚੀਨ ਗਏ, ਆ ਰਹੀ ਹੈ ਬਾਈ, ਆ ਵੀ ਮੇਰਾ ਪੁੱਤ, ਵਾਹ ਵੀ ਵਾਹ, ਵਾਹ ਵੀ ਵਾਹ, ਚੱਲ ਵੀ। ਲਓ ਜੀ, ਕਵਰ ਚ ਕਰ ਲਈ ਚੀਨੀ ਵੀ, ਚੱਲ ਵੀ ਚੀਨ ਗਏ। ਆ ਫੜ ਲਿਆ ਬਾਈ ਪੱਠਾ, ਆ ਵੀ ਬੈਠਾ ਇੱਧਰ, ਜਾਨਵਰ ਨਾ ਨਿਕਲ ਜੇ, ਇਹ ਵੀ ਧਿਆਨ ਰੱਖਣਾ ਪੈਂਦਾ। ਆਹ ਲਓ ਜੀ, ਪੱਠਾ ਫੜ ਲਿਆ, ਸੱਪ ਆਪਣਾ ਇਹ, ਚੱਲ ਵੀ ਆ ਜਾਂਦਾ। ਲਓ ਜੀ, ਰੱਤਾ ਬੱਚਾ ਵੀ ਫੜ ਲਿਆ, ਚੱਲ ਵੀ ਰੱਤਿਆ ਹੈਚ। ਲਓ ਬਾਈ, ਜਾਨਵਰ ਸਾਰੇ ਆਪਾਂ ਛੱਡਤੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪਹਿਲਾਂ ਛੱਡੇ ਆ ਤੇ ਪੰਜ ਹੀ ਹੁਣ ਛੱਡੇ ਆ। ਦਸ ਜਾਨਵਰ ਟੋਟਲ ਅੱਜ ਛੱਡੇ ਆ, ਪੰਜ ਪਾਣੀ ਵਾਲੇ ਤੇ ਪੰਜ ਹੀ ਸੁੱਕੇ। ਤੇ ਪਾਣੀ ਵਾਲੇ ਮੈਂ ਅੱਜ ਟਾਈਮ ਨਾਲ ਹੀ ਛੱਡਤੇ ਸੀ ਬਾਈ, ਪੰਜ ਵਜੇ ਤੋਂ ਉੱਠਿਆ ਮੈਂ ਮੈਂ ਤਾਂ ਹੀ ਸਫਾਈ ਸਫੂਈ ਕਰਤੀ ਹੈ ਖੁੱਡਿਆਂ ਦੀ, ਤੁਹਾਨੂੰ ਪਤਾ ਹੀ ਹੈ। ਇੱਧਰਲੇ ਦੀ ਨਹੀਂ ਕੀਤੀ ਹਜੇ, ਇਹ ਹਿੱਪ ਕਰ ਦਿੰਦੇ ਆ। ਗੱਟਾ ਤੇ ਇੱਥੇ ਹੀ ਪਿਆ ਕੂੜੇ ਕਚਰੇ ਵਾਲਾ, ਛਤਰੀਆਂ ਦੋਨੇ ਆ ਰਹੀਆਂ, ਰੱਤਾ ਫਿਰਦਾ ਹੋ ਜਾਂਦਾ ਉਹਦੇ ਉਹ ਉਹਦੇ ਖੇਡਾਂ ਖੇਡਦੇ ਫਿਰਦਾ, ਚੀਨੀ ਆ ਜਾਂਦੀ ਆ। ਤੇ ਬਾਕੀ ਜਾਨਵਰ ਇੱਥੇ ਦੋ ਡਾਵਾਂਗੇ ਆਪਾਂ ਜਦੋਂ ਇਹ ਸਾਰੇ ਆ ਗਏ ਨਾ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਆਹ ਦੋ ਜਾਨਵਰ ਡਾਵਾਂਗੇ, ਇੱਕ ਤਾਂ ਆਹ ਰਿਹਾ ਲਾਲ ਚੀਨਾ ਦੇ ਘੋਰਨੇ 'ਚ ਵੜ ਕੇ ਬਹਿ ਗਿਆ, ਤੇ ਇੱਕ ਆ ਬੈਠਾ। ਇਹ ਦੋ ਜਾਨਵਰ ਡਾਵਾਂਗੇ ਜਦੋਂ ਉਹ ਸਾਰੇ ਆ ਗਏ। ਤੇ ਇੱਕ ਕਬੂਤਰੀ ਦੀ ਨਾ ਆਪਣੀ ਸ਼ਾਖੀ ਦੀ ਯਾਰ ਹੱਡੀ ਨਿਕਲੇ ਵਿੰਗੇ ਪੈਰ ਵਾਲੀ ਦੀ ਬਾਈ, ਉਹ ਹੈਗੀ ਆ ਥੱਲੇ। ਤੇ ਉਹਨੂੰ ਫਿਰ ਕੱਲ੍ਹ ਮੈਂ ਦਵਾਈ ਦੂਈ ਦਿੱਤੀ ਯਾਰ, ਮੈਨੂੰ ਤਾਂ ਪਤਾ ਨਹੀਂ ਲੱਗਾ, ਦੋ ਤਿੰਨ ਦਿਨ ਬਾਹਰ ਸੀ, ਇਹਨਾਂ ਨੇ ਉਹਨਾਂ ਨੇ ਵੀ ਨਹੀਂ ਗੌਰ ਕੀਤੀ। ਇਹ ਹੋ ਸਕਦਾ ਇਹਨਾਂ ਨੇ ਉਹ ਦਾਣੇ ਦੂਣੇ ਮਾੜਾ ਮੋਟਾ ਖਾਂਦੀ ਸੀ ਨਾ, ਇਹਨਾਂ ਨੇ ਕਿਹਾ ਵੀ ਠੀਕ ਹੀ ਆ, ਫੜ ਕੇ ਕਿਸੇ ਨੇ ਵੇਖੀ ਨਹੀਂ, ਤੇ ਉਹੀ ਗੱਲ ਉਹਦੀ ਹੱਡੀ ਨਿਕਲੀ ਪਈ ਸੀ। ਫਿਰ ਮੈਂ ਜਦੋਂ ਕੱਲ੍ਹ ਦੇਖਿਆ ਬਾਈ, ਮੈਂ ਕਿਹਾ ਦਾਣੇ ਨਹੀਂ ਖਾਂਦੀ ਹੈ ਨਾ, ਘੋਰਨੇ 'ਚ ਮੂੰਹ ਦੂਜੇ ਪਾਸੇ ਕਰੀ ਬੈਠੀ ਕੰਧ ਲਈ, ਤੇ ਫੜੀ, ਫੜ ਕੇ ਉਹਨੂੰ ਪਾਵਰ ਜੈਲ ਤੇ ਲੇ ਫਿਫਟੀ ਟੂ ਮੈਕਸ ਕਰਕੇ ਦਿੱਤੇ, ਉਹਨੂੰ ਭੁੱਖ ਜੀ ਲੱਗੀ, ਰੋਟੀ ਖਵਾਈ, ਦਵਾਈ ਦੂਈ ਹੋਰ ਦਿੱਤੀ, ਗੋਲੀ ਗਾਲੀ, ਤੇ ਹੁਣ ਠੀਕ ਆ ਬਾਈ ਉਹ, ਹੁਣ ਲੱਗ ਜੂਗੀ ਭਰਨ। ਪਾਪੇ ਨੇ ਵੀ ਅੱਜ ਜਾਨਵਰ ਡਾਏ ਵੇ ਆ, ਅੱਠ ਦਸ ਹੀ ਪਾਪੇ ਨੇ ਛੱਡੇ ਆ। ਤੇ ਹੈਲੀਕਾਪਟਰ ਦੇਖੋ ਆਪਣਾ ਆਵੇ ਫਿਰਦਾ, ਆਹ ਦੇ ਹੁੰਦਾ ਉੱਤੇ ਨਹੀਂ।
ਲਓ ਬਾਈ, ਇੱਧਰਲੇ ਖੁੱਡੇ 'ਚੋਂ ਵੀ ਕਰਦੇ ਆ ਸਫਾਈ, ਫਿਰ ਦਿਖਾਉਣਾ ਤੁਹਾਨੂੰ। ਲਓ ਵੀ ਬਾਈ, ਦੋ ਜਾਨਵਰ ਆ ਗਏ, ਇੱਕ ਤਾਂ ਆਪਣਾ ਕਾਲਸਰਾ ਆਹ ਦੇਖੋ ਤੇ ਇੱਕ ਆਰੀ ਸਾਤੇ ਵਾਲੀ, ਠੀਕ ਹੈ ਜੀ। ਬਾਕੀ ਬਾਈ ਫਿਰਦੇ ਆ, ਆਹ ਫਿਰਦਾ ਬੱਚਾ। ਆਹ ਸੀਗੀ ਬਾਈ ਹੱਡੀ ਵਾਲੀ ਸ਼ਾਖੀ ਵਿੰਗੇ ਪੈਰ ਵਾਲੀ, ਇਹਨੂੰ ਦੇਤੀ ਆ ਦਵਾਈ। ਆਹ ਪੰਗਾ ਦਵਾਈਆਂ, ਰੋਟੀ ਵੀ ਦਿੱਤੀ ਆ। ਉਹ ਤੁਹਾਡੀ ਨੂੰ ਬਾਹਰ ਖੁੱਲ੍ਹਾ ਵਾ, ਇਹਦਾ ਕੰਮ ਹੀ ਗਲਤ ਹੋ ਗਿਆ ਸੀ। ਆਹ ਆ ਗਈ ਚੀਨੀ, ਛਤਰੀ ਆਪਾਂ ਲਾਤੀ ਉੱਚੀ, ਟਾਈਮ ਹੋ ਚੱਲਿਆ ਗਿਆਰਾਂ ਕੁ ਦਾ। ਆ ਗਿਆ ਬੱਚਾ। ਲਓ ਬਾਈ, ਜਾਨਵਰ ਆ ਗਏ ਆ, ਦੋ ਰਹਿ ਗਏ। ਚੀਨੀ ਆ ਗਈ ਆ, ਬੱਚਾ ਆ ਗਿਆ ਵਾ, ਸਾਤੇ ਵਾਲੀ ਆ ਗਈ। ਇੱਧਰ ਦੋਨੇ ਆਹ ਆ ਗਏ। ਆਹ ਕਬੂਤਰ ਤਾਂ ਹੁਣੀ ਆਇਆ, ਕਾਲਸਰਾ ਅੱਜ ਪਹਿਲਾਂ ਆ ਗਿਆ ਸੀ ਤੇ ਆ ਆਇਆ ਗਿਆਰਾਂ ਵਜੇ, ਸ- ਸਵਾ ਗਿਆਰਾਂ ਚ। ਹੈਲੀਕਾਪਟਰ ਤੇ ਆਪਣਾ ਟੂਸੇ ਵਾਲਾ ਬੈਠ ਟੂਸੇ ਵਾਲਾ ਉਹ ਫਿਰਦੇ ਆ। ਠੀਕ ਆ ਬਾਈ, ਆਓ ਜਾਂਦੇ ਬਾਈ ਦੋਨੇ, ਆ ਆਉਂਦੇ ਬਾਈ ਦੋਨੇ ਜਾਨਵਰ। ਆ ਫਿਰਦੇ ਬਾਈ, ਡੰਡਿਆਂ ਵਾਲਾ ਤੇ ਬੈਠ ਟੂਸੇ ਵਾਲਾ ਆ ਦੇ ਮੁੜਿਆ ਏ। ਸਵਾ ਗਿਆਰਾਂ ਹੋ ਗਏ ਆ ਤੇ ਵੇਖਦੇ ਆ ਕਦੋਂ ਆਉਂਦੇ ਆ। ਦੇਖੋ ਫਿਰ। ਲਓ ਵੀ ਬਾਈ, ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਿਆ ਤੇ ਦੋਨੇ ਹੈਲੀਕਾਪਟਰ ਤੇ ਉਹ ਫਿਰਦੇ ਹੀ ਆਵੇ ਰੇ। ਤੇ ਆਹ ਦੋ ਜਾਨਵਰ ਪਾਲੇ ਇੱਥੇ, ਇਹਨਾਂ ਨੂੰ ਡਾਉਨੇ ਆਪਾਂ ਜਦੋਂ ਉਹ ਦੋਨੇ ਆ ਗਏ। ਧੁੱਪੇ ਪਾ ਲਏ ਆ ਨੀਵੇਂ ਕਰਕੇ ਇੱਥੇ, ਕਿਉਂਕਿ ਇਹਨਾਂ ਲੋਹੇ ਵਾਲੀ ਬੰਜੀ ਤਾਂ ਫਿਰ ਆਹ ਲਾਈ ਵੀ ਛਤਰੀ ਆਪਾਂ, ਠੀਕ ਆ। ਤੇ ਬਾਕੀ ਦੇਖਦੇ ਹਾਂ ਹੁਣ ਉੱਚੇ ਹੋ ਗਏ ਲੈ। ਆਹ ਆਉਂਦੇ ਬਈ, ਆਹ ਫਿਰਦੇ ਦੋਨੇ, ਹੁਣ ਬੈਠਣਗੇ ਲੱਗਦਾ। ਦੇਖੋ ਬਈ ਰੰਗ ਫਿਰ। ਲਓ ਵੀ ਬਾਈ, ਤੁਹਾਡੇ ਸਾਹਮਣੇ ਤੁਹਾਨੂੰ ਲਾਈਵ ਦਿਖਾਇਆ। ਟਾਈਮ ਹੋ ਚੁੱਕਿਆ ਪੌਣੇ ਬਾਰਾਂ ਵਜੇ ਦਾ, ਠੀਕ ਹੈ ਜੀ। ਆਹ ਦੋਨੇ ਬਹਿ ਗਏ ਆਪਣੇ ਪੱਠੇ, ਦਈਏ ਇਹਨਾਂ ਨੂੰ ਤਾੜ, ਥੱਲੇ ਲੈ ਚੱਲ ਗਏ ਤੇ ਆਹ ਦੋਨੇ ਡਾਉਨੇ ਆਪਾਂ। ਲਓ ਬਾਈ, ਆਹ ਛੱਡ ਦਗੇ ਦੋਨੇ। ਆਹ ਤਾਂ ਐਂ ਉੜਦਾ ਯਾਰ, ਮਸਾਂ ਹੀ ਖੁੱਲਦਾ ਤਾਂ। ਕਿੱਧਰ ਵੜ ਗਿਆ ਬਈ? ਇਹ ਹੋ ਗਏ ਉੱਚੇ ਕਬੂਤਰ ਆਵੇ।